ਵਾਸਤੇ ਇੱਕ ਚੈਨਲ ਤੇ ਮਾਹੀ ਸ਼ਰਮਾ ਜੀ ਪਹਾੜੀ ਬੋਲਣਗੇ, ਲੋਕ ਪਹਿਲੀ ਵਾਰ ਸੁਣਨਗੇ।
ਸਹੀ ਗੱਲ, ਸਹੀ ਗੱਲ ਹੈ।
ਅਹ ਮੈਂ ਕੁਝ ਲਾਈਨਾਂ ਬੋਲਾਂਗਾ ਤੇ ਤੁਸੀਂ ਉਹਨਾਂ ਨੂੰ ਪਹਾੜੀ ਆਪਣੀ ਭਾਸ਼ਾ ਦੇ ਵਿੱਚ, ਫੁੱਲ ਸਟਾਈਲ, ਫੁੱਲ ਨਖਰਾ, ਫੁੱਲ ਐਟੀਟਿਊਡ, ਬਿਲਕੁਲ ਜਿਵੇਂ ਪਹਾੜਨ।
ਹਮ, ਮੈਂ ਪਹਿਲਾਂ ਦੱਸਦਾ, ਮੈਨੂੰ ਇੰਨੀ ਜ਼ਿਆਦਾ ਆਉਂਦੀ ਨਹੀਂ ਹੈ, ਮੈਨੂੰ ਜਿੰਨੀ ਕੁ ਵੀ ਆਏਗੀ ਗਲਤ ਵੀ ਹੋ ਸਕਦੀ ਹੈ।
ਸੋ ਪਹਿਲੀ ਲਾਈਨ ਹੈ, ਕੁੜੀ ਇੰਨੀ ਸੋਹਣੀ ਵੀ ਨਹੀਂ ਹੋਣੀ ਚਾਹੀਦੀ ਯਾਰ,
ਕੁੜੀ ਇਤਨੀ ਸ਼ੈਲ ਵੀ ਨਹੀਂ ਹੋਣੀ ਚਾਹੀਦੀ।
ਜੋ ਕੰਮ ਚਾਹ ਦਾ ਕੱਪ ਕਰਦਾ ਉਹ ਕੋਈ ਹੋਰ ਚੀਜ਼ ਨਹੀਂ ਕਰ ਸਕਦੀ।
ਜਿਹੜਾ ਕਿਸੇ ਚਾਹੇ ਨਹੀਂ ਕਰੀ ਦੇਣਾ ਨਾ, ਸਹਿ ਕੋਈ ਹੋਰ ਚੀਜ਼ ਨਹੀਂ ਕਰ ਸਕਦੀ।
ਇਹਨਾਂ ਨੇ ਜੁੱਤੀਆਂ ਖਾਣੀਆਂ ਨੇ ਮੇਰੇ ਤੋਂ,
ਇੰਨੀ ਟਸੈ ਖਾਣੀ ਹੈ ਮੇਰੇ ਅੱਲਾ,
ਬਸ ਦਿਲ ਹੀ ਨਹੀਂ ਲੱਗਦਾ ਚੰਦਰਾ, ਤੇਰੇ ਇਹਨਾਂ ਲੱਛਣਾਂ ਕਰਕੇ ਹੀ ਕੋਈ ਤੇਰੇ ਨੇੜੇ ਨਹੀਂ ਲੱਗਦਾ।
ਇਹ ਦਿਲ ਹੈ ਨਹੀਂ ਲੱਗਾ ਦਾ।
ਉਹਦੇ ਕੱਟੀ
ਤੇਰੀਆਂ ਇਹਨਾਂ ਹਰਕਤਾਂ ਕਰੀ ਕਿ ਤੇਰੇ ਕੋਈ ਲਾਗੇ ਨਹੀਂ ਲੱਗਾ ਦਾ। ਮਤਲਬ
ਜੋ ਮਜ਼ਾ ਕੋਠੀਆਂ 'ਚ ਰਹਿਣ ਦਾ ਉਹ ਫਲੈਟਾਂ 'ਚ ਕਿੱਥੇ।
ਜੋ ਮਜ਼ਾ ਕੋਠੀਆਂ 'ਚ ਰਹਿਣ ਦਾ ਹੈ, ਸਹਿ ਫਲੈਟਾਂ 'ਚ ਕੁੱਥੋਂ ਆਉਣਾ।
ਸਾਂ ਵੱਡਾ ਵਹਿਮ ਪਾਲਣ ਦੀ ਕੀ ਲੋੜ ਸੀ।
ਇਹ ਦੇਖੋ ਜੀ, ਇਹ ਤਾਂ ਪੰਜਾਬੀ 'ਚ ਹੀ ਜੱਚਦਾ। ਸੱਪ ਪਾਲ ਲਓ, ਐਡਾ ਵੱਡਾ ਵਹਿਮ ਕਾਹਦੇ ਵਾਸਤੇ ਪਾਲਿਆ, ਇਹ ਪੰਜਾਬੀ 'ਚ ਹੀ ਜੱਚਦਾ।
ਬਸ ਕਰ ਰੱਬਾ, ਸਾਰਾ ਮੀਂਹ ਅੱਜ ਹੀ ਪਾਉਣਾ ਹੀ।
ਬੱਸ ਕਰਦੇ ਰੱਬਾ, ਬੜਾ ਮੀਂਹ ਪਾਈ ਲਿਆ ਤੂੰ, ਸ਼ਹਿਰ ਡੁੱਬੀ ਗਿਆ ਸਾਰਾ।
ਖਾਣ ਪੀਣ ਨੂੰ ਲਿਆਓ ਕੁਛ।
ਖਾਣੇ ਪੀਣੇ ਤਾਈਂ ਲਿਆਓ ਕੁਛ।
ਆ ਰਹੀ ਹੈ ਚਾਹ, ਕਾਫੀ ਆ ਰਹੀ ਹੈ ਯਾ।
ਕਾਫੀ ਆਦੀ ਹੈ ਆਲਾ।
ਉਹ ਮੁੰਡੇ ਦਾ ਕੋਈ ਮੈਚ ਨਹੀਂ ਹੈਗਾ।
ਤੇ ਸਭ ਮੁੰਡੂਏ ਦਾ ਕੋਈ ਮੈਚ ਨਹੀਂ।
ਨਿੱਕਾ ਜਿਹਾ ਕੰਮ ਕਿਹਾ ਸੀ ਤੇਰੇ ਤੋਂ, ਉਹ ਵੀ ਨਹੀਂ ਹੋਇਆ।
ਇਤਨਾ ਦਿਆ ਕੰਮ ਗਲਾਇਆ ਹੱਥ ਜੋ ਸਹਿ ਵੀ ਨਹੀਂ ਹੋਇਆ ਤੇਰੇ ਅੱਲਾ।
ਬਸ ਵਿਆਹ ਨਹੀਂ ਕਰਾਉਣਾ, ਹੋਰ ਜੋ ਮਰਜ਼ੀ ਕਰਾ ਲਓ।
ਵਿਆਹ ਹੀ ਤਾਂ ਕਰਾਉਣਾ ਮੈਂ, ਵਿਆਹ ਤਾਂ ਕਰਾਉਣਾ ਮੈਂ, ਕਿਹਾ ਮੈਂ ਕਿਉਂ ਕਹਾਂ ਵਿਆਹ ਨਹੀਂ ਕਰਾਉਣਾ।
ਬਹੁਤ ਅੱਛੇ। ਸੋ ਮਾਹੀ ਸ਼ਰਮਾ ਜੀ, ਤੁਹਾਡੀ ਪਹਾੜੀ ਸੁਣ ਕੇ ਸੱਚੀ ਆਨੰਦ ਆ ਗਿਆ। ਇੱਕ ਡਿਫਰੈਂਟ ਫਲੇਵਰ, ਸਾਨੂੰ ਨਹੀਂ ਸੀ ਪਤਾ ਕਿ ਮਾਹੀ ਸ਼ਰਮਾ ਦੇ ਅੰਦਰ ਇਹ ਵੀ ਲੁਕਿਆ ਬੈਠਾ ਹੈ, ਜਿਹਨੂੰ ਅੱਜ ਅਸੀਂ ਬਾਹਰ ਕੱਢ ਲਿਆਂਦਾ।
ਓ ਵਾਓ, ਓਹੋ ਕੱਢ ਲਿਆ, ਸਹੀ ਗੱਲ ਹੈ।
ਸੋ ਇਹੀ ਹੁੰਦਾ ਸਾਡੇ ਚੈਨਲ ਤੇ, ਤਾਂ ਹੀ ਅਸੀਂ ਤੁਹਾਨੂੰ ਬੁਲਾਉਂਦੇ ਹਾਂ, ਐਕਸਕਲੂਸਿਵ ਕੰਟੈਂਟ ਮਿਲਦਾ।
ਐਕਸਕਲੂਸਿਵ, ਯੈਸ।
ਸੋ ਵਿਆਹ ਦੀ ਗੱਲ ਹੁਣ ਤੁਸੀਂ ਆਪ ਛੇੜ ਲਈ ਹੈ, ਅਸੀਂ ਨਹੀਂ ਛੇੜੀ, ਤੁਸੀਂ ਛੇੜੀ ਹੈ।
ਓ ਯਾਰ, ਮਤਲਬ ਤੁਸੀਂ ਕਿਹਾ ਨਹੀਂ ਕਰਾਉਣਾ, ਮੈਂ ਕਿਹਾ ਕਾਹਨੂੰ ਕਿਉਂ ਨਹੀਂ ਕਰਾਉਣਾ, ਮੈਂ ਤਾਂ ਕਰਾਉਣਾ।
ਕਰਾਉਣਾ ਹੈ। ਚਲੋ ਤੁਹਾਡੇ ਵਿਆਹ ਦੀ ਤਾਂ ਗੱਲ ਕਰਾਂਗੇ। ਅੱਛਾ, ਇਦਾਂ ਕਿਉਂ ਹੁੰਦਾ ਵੀ ਫੈਨਸ ਜਾਂ ਜਿਹੜੇ ਦਰਸ਼ਕ ਨੇ, ਉਹ ਜਿਹਦੇ ਨਾਲ ਵੀ ਮਾਹੀ ਸ਼ਰਮਾ ਨੂੰ ਲਿੰਕ ਕਰਦੇ ਉਹਦਾ ਵਿਆਹ ਹੋ ਜਾਂਦਾ?
ਸਹੀ ਗੱਲ ਹੈ, ਹਨਾ? ਕਿੱਦਾਂ ਲਿੰਕ ਕਰਦੇ ਆ
ਮਤਲਬ ਜਿਹਦੇ ਨਾਲ ਉਹ ਮਾਹੀ ਸ਼ਰਮਾ ਦੇ ਅਫੇਅਰ ਦੀਆਂ ਖਬਰਾਂ ਉਡਾਉਂਦੇ ਆ ਕਿ ਸ਼ਾਇਦ ਮਾਹੀ ਸ਼ਰਮਾ ਦਾ ਇਹਦੇ ਨਾਲ ਸੈਟਿੰਗ ਹੈ, ਤੇ ਉਹਦਾ ਵਿਆਹ ਹੋ ਜਾਂਦਾ ਹੈ।
ਉਹ ਗਾਣੇ? ਮੈਂ ਜਿਹਦੇ ਨਾਲ ਜ਼ਿਆਦਾ ਗਾਣੇ ਕਰਾਂ ਉਹਦਾ ਵਿਆਹ ਹੋ ਜਾਂਦਾ ਤੇ ਮੇਰਾ ਹੁੰਦਾ ਨਹੀਂ, ਪਤਾ ਨਹੀਂ ਹੁਣ ਕੀ ਚੱਕਰ।
ਐਦਾਂ ਕਿਉਂ?